ਜਾਂ ਲੇਡੀਜ਼ ਹੈ ਕੋਈ, ਕੁੜੀ ਹੈ ਜਾਂ ਜਨਾਨੀ? ਹਾਂ, ਕੁੜੀ ਲੱਗਦੀ ਮੈਨੂੰ ਨਾਲ। ਉਹ ਕੈਂਟਰ ਨੇ ਮਾਰਿਆ ਯਾਰ। ਮੁੰਡਾ ਲੈ ਗਏ ਉੱਥੇ ਲਾ ਲਾ। ਹੁਸ਼ਿਆਰਪੁਰ ਦਾ ਨੰਬਰ ਆ ਮੋਟਰਸਾਈਕਲ ਦਾ, ਕੈਂਟਰ ਦਾ। ਹੁਸ਼ਿਆਰਪੁਰ ਦਾ ਨੰਬਰ ਆ। ਕਿ ਯਾਰ ਹੁਣ ਪਤਾ ਨਹੀਂ ਬੰਦੇ ਕਿਹੜੇ, ਅਸੀਂ ਹੁਣੇ ਆਏ ਹਾਂ। ਹਾਂ ਤਾਂ।
ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਹੀਕਲ ਸੜਕ ਤੇ ਰੋਜ਼ਾਨਾ ਚਲਾਉਂਦੇ ਹੋ ਤਾਂ ਧਿਆਨ ਨਾਲ ਦੇਖ ਲਵੋ ਇਹ ਵੀਡੀਓ ਤੇ ਹੋ ਸਕੇ ਸੜਕ ਤੇ ਸਾਵਧਾਨੀ ਨਾਲ ਵਹੀਕਲ ਚਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਆਹ ਵੀਡੀਓ ਕਪੂਰਥਲਾ ਏਰੀਏ ਦੀ ਹੈ, ਜਿੱਥੋਂ ਦੇ ਹੁਸ਼ਿਆਰਪੁਰ ਰੋਡ ਤੇ ਇੱਕ ਕੈਂਟਰ ਅਤੇ ਇੱਕ ਮੋਟਰਸਾਈਕਲ ਦੀ ਟੱਕਰ ਵਿੱਚ ਮੋਟਰਸਾਈਕਲ ਸਵਾਰ ਦੀ ਮੌਤ ਹੋ ਗਈ। ਮਿਲੀ ਜਾਣਕਾਰੀ ਅਨੁਸਾਰ ਜਦੋਂ ਇਹ ਮੋਟਰਸਾਈਕਲ ਸੜਕ ਤੇ ਜਾ ਰਿਹਾ ਸੀ ਤਾਂ ਇੱਕ ਕਣਕ ਨਾਲ ਭਰਿਆ ਕੈਂਟਰ ਵੀ ਆ ਰਿਹਾ ਸੀ, ਜਿਸ ਦੌਰਾਨ ਇਹਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਮੋਟਰਸਾਈਕਲ ਸਵਾਰ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਪਰੰਤੂ ਉਸ ਦੀ ਮੌਤ ਹੋ ਗਈ। ਉੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਕੈਂਟਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ।
ਕਿੱਥੇ ਦਾ ਰਹਿਣ ਵਾਲਾ?
ਨਹੀਂ, ਕਿੱਥੇ ਇਹ ਤਾਂ ਨਹੀਂ ਪਤਾ ਲੱਗਾ ਜੀ। ਕਿੱਥੇ ਦਾ ਰਹਿਣ ਵਾਲਾ ਪਤਾ ਕੀਤਾ? ਲਾਇਸੈਂਸ ਤੋਂ ਪਤਾ ਲੱਗਾ?
ਗੜ੍ਹ ਸ਼ੰਕਰ ਦਾ ਕਹਿੰਦੇ ਆ।
ਗੜ੍ਹ ਸ਼ੰਕਰ ਵਾਲੀ ਸਾਈਡ ਦਾ ਕਹਿੰਦੇ ਆ।
ਇਹ ਇਕੱਲਾ ਹੀ ਸੀਗਾ ਜੀ?
ਇਕੱਲਾ ਹੀ ਸੀ, ਮੋਟਰਸਾਈਕਲ ਪਿਆ ਆ।
ਨਹੀਂ, ਮੋਟਰਸਾਈਕਲ ਤੇ ਇਕੱਲਾ ਹੀ ਸੀ ਬੰਦਾ?
ਮੋਟਰਸਾਈਕਲ ਤੇ ਇਕੱਲਾ ਹੀ ਸੀਗਾ ਜੀ। ਕੋਈ ਘਰਦਿਆਂ ਦਾ ਨਹੀਂ ਪਤਾ ਲੱਗਾ ਉਹਦੇ, ਕੋਈ ਪਤਾ ਨਹੀਂ ਲੱਗਾ ਨੰਬਰ ਦਾ ਹਜੇ।
ਤੇ ਕੀ ਮਾਮਲਾ ਕੀ ਜਿਹੜਾ ਇੱਕ ਐਕਸੀਡੈਂਟ ਹੋਇਆ ਹੈ?
ਮਾਮਲਾ ਇਹ ਆ ਜੀ, ਮੋਟਰਸਾਈਕਲ ਤੇ ਮੁੰਡਾ ਜਾ ਰਿਹਾ ਸੀ, ਗੱਡੀ ਵਾਲਾ ਪਿੱਛੋਂ ਆ ਰਿਹਾ ਸੀ, ਇਹਨੇ ਗੱਡੀ ਉੱਪਰ ਚੜ੍ਹਾਤੀ ਉਹਦੇ, ਤਾਂ ਆਪ ਗੱਡੀ ਛੱਡ ਕੇ ਭੱਜ ਗਿਆ।
ਤੇ ਬੰਦੇ ਦੀ ਡੈਥ ਹੋ ਗਈ ਕਿ?
ਬੰਦੇ ਦੀ ਡੈਥ ਦਾ ਹਜੇ ਪਤਾ ਨਹੀਂ, ਉਹਨੂੰ ਗੱਡੀ ਦੇ ਵਿੱਚ ਪਾ ਕੇ ਸਿਵਲ ਹਸਪੀਟਲ ਭੇਜਿਆ ਜੀ।
ਤੇ ਕੋਈ ਪਤਾ ਚੱਲਾ ਸਰ?
ਹੁਸ਼ਿਆਰਪੁਰ ਰੋਡ ਤੇ ਐਕਸੀਡੈਂਟ ਹੋਇਆ।
ਹੁਸ਼ਿਆਰਪੁਰ ਨੂੰ ਜਾ ਰਹੇ ਸੀਗੇ ਤੇ ਰਸਤੇ ਵਿੱਚ ਮੁੰਡੇ ਦਾ ਐਕਸੀਡੈਂਟ ਹੋਇਆ ਸੀਗਾ, ਜਿਹੜਾ ਡਰਾਈਵਰ ਭੱਜ ਚੁੱਕਾ ਸੀਗਾ ਤੇ ਅਸੀਂ ਇਹਦੀ ਚਾਬੀ ਕੱਢ ਲਈ, ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, 112 ਤੇ ਪੁਲਿਸ ਹਾਲੇ ਆਈ ਨਹੀਂ ਹੈਗੀ।
ਤੇ ਕੁਝ ਪਤਾ ਚੱਲਾ ਕਿੱਥੇ ਦਾ ਬੰਦਾ ਮੋਟਰਸਾਈਕਲ ਦਾ?
ਕੁਝ ਨਹੀਂ ਪਤਾ ਚੱਲਿਆ ਜੀ, ਅਸੀਂ ਤਾਂ ਗੁਰਾਇਆਂ ਤੋਂ ਆਏ ਆ, ਸਾਨੂੰ ਬਾਕੀ ਕੋਈ ਮਾਮਲੇ ਦਾ ਪਤਾ ਨਹੀਂ ਹੈਗਾ। ਚਾਬੀ ਅਸੀਂ ਕੱਢ ਚੁੱਕੇ ਹਾਂ।
ਤੇ ਡਰਾਈਵਰ ਨੱਠ ਗਿਆ ਜੀ?
ਡਰਾਈਵਰ ਨੱਠ ਗਿਆ ਜੀ, ਉਸ ਪਾਸੇ ਨੱਠਿਆ ਇਹ।
ਤੇ ਟਰੱਕ ਕਾਹਦਾ ਵਾ ਜੀ ਇਹ?
ਟਰੱਕ ਜੀ ਇਹਦੇ ਵਿੱਚ ਕਣਕ ਕੁਣਕ ਲੋਡ ਆ।
ਕੀ ਮਾਮਲਾ ਕੀ ਜਿਹੜਾ ਇੱਕ ਇੱਥੇ ਐਕਸੀਡੈਂਟ ਹੋਇਆ?
ਕੰਟਰੋਲ ਤੋਂ ਸਾਨੂੰ ਫੋਨ ਆਇਆ ਜੀ ਤੇ ਕਹਿੰਦੇ ਕਿ ਹੁਸ਼ਿਆਰਪੁਰ ਭੁੱਲਾਰਾਈ ਪੁਲ ਦੇ ਥੱਲੇ ਕੋਈ ਐਕਸੀਡੈਂਟ ਹੋਇਆ। ਅਸੀਂ ਮੌਕੇ ਤੇ ਜੋ ਪਹੁੰਚੇ ਤਾਂ ਮੁੰਡਾ ਜਿਹੜਾ ਐਕਸੀਡੈਂਟ ਹੋਇਆ ਸੀਗਾ, ਉਹ ਹਸਪਤਾਲ ਪਬਲਿਕ ਦੀ ਸਹਾਇਤਾ ਨਾਲ ਪਹੁੰਚ ਗਿਆ ਸੀਗਾ ਤੇ ਉਹਦਾ ਡੈੱਡ ਹੋ ਗਿਆ ਉੱਥੇ ਜਾ ਕੇ ਕਹਿੰਦੇ ਪਤਾ ਲੱਗਾ।
ਹਾਂਜੀ,
ਤੇ ਹੁਣ ਗੱਡੀ ਦਾ ਮੋਟਰਸਾਈਕਲ ਅਸੀਂ ਥਾਣੇ ਲੈ ਚੱਲੇ।
ਹਾਂਜੀ, ਅੱਜ ਸਵੇਰੇ ਇੱਕ ਅਨਨੋਨ ਬੋਡੀ ਆਈ ਹੈ, ਅਰਾਊਂਡ 30 ਤੋਂ 35 ਸਾਲ ਦੇ ਮੇਲ ਨੇ ਤੇ ਉਹਨਾਂ ਨੂੰ ਕੇਜੀ ਰਿਸੋਰਟ ਦੇ ਸਾਹਮਣੇ ਐਕਸੀਡੈਂਟ ਹੋਇਆ ਸੀ, ਉੱਥੋਂ ਲੈ ਕੇ ਆਏ ਨੇ, ਬਟ ਅਨਫੋਰਚੂਨੇਟਲੀ ਪੇਸ਼ੈਂਟ ਹਸਪੀਟਲ 'ਚ ਬ੍ਰੌਟ ਡੈਡ ਆਇਆ ਹੈ ਤੇ ਪੁਲਿਸ ਇਨਫੋਰਮੇਸ਼ਨ ਕਰ ਦਿੱਤੀ ਗਈ ਹੈ।
ਮੈਂ ਤਾਂ ਕਹਿ ਰਿਹਾ ਕਿ ਚਲੋ ਸਾਡੀ ਨਾ ਬਣਾਈ ਭਰਾਵਾ। ਨਹੀਂ, ਕਈ ਵਾਰੀ ਇਦਾਂ ਨਾ ਅਸੀਂ ਮੁਲਾਜ਼ਮ ਹਾਂ ਤੇ ਡਿਊਟੀ ਕਰਕੇ ਆ ਰਹੇ ਹਾਂ।